ਹੈ। ਔਰ ਮੈਂ ਤੁਹਾਨੂੰ ਇੱਕ ਗਰੰਟੀ ਨਾਲ ਕਹਿ ਸਕਦਾ ਕਿ ਅਗਰ Cyprus ਵਿੱਚ ਕੋਈ ਵੀ ਬੱਚਾ ਤੁਹਾਡਾ ਨੋਨ ਹੈ ਤੇ ਅਗਰ ਤੁਸੀਂ ਉਹ ਤੋਂ ਕ੍ਰਾਸ ਵੈਰੀਫਾਈ ਕਰੋਗੇ ਤੇ ਹਰ ਬੱਚਾ ਇਹੀ ਕਹੇਗਾ ਕਿ ਸਾਈ ਓਵਰਸੀਜ਼ ਦੇ ਥਰੂ ਅਪਲਾਈ ਕਰੋ। ਆਪਣਾ ਐਕਸਪੀਰੀਅੰਸ ਦਿਓ।
ਸਾਨੂੰ ਵੀ ਸਰ ਉਹਨੇ ਇਹੀ ਕਿਹਾ ਸੀਗਾ ਕਿ ਤੁਸੀਂ ਵਰਕ ਪਰਮਿਟ ਤੇ ਨਹੀਂ ਆਉਣਾ, ਸਟੱਡੀ ਵੀਜ਼ਾ ਲੈ ਕੇ ਆਇਓ।
ਜੀ।
ਬਾਕੀ ਸਰ ਡੀਲ ਬਹੁਤ ਵਧੀਆ ਕਰਦੇ ਆ।
ਸਾਨੂੰ ਵੀ ਉਸ ਬੰਦੇ ਨੇ ਇਹੀ ਗਾਈਡ ਕੀਤਾ।
ਦੇਖੋ ਕੀ ਫਰਕ ਹੈ ਵਰਕ ਪਰਮਿਟ ਅਤੇ ਸਟੱਡੀ ਬੇਸ ਤੇ ਗਏ ਬੱਚਿਆਂ ਵਿੱਚ। ਸੁਣੋ ਸਟੱਡੀ ਵੀਜ਼ਾ ਐਕਸਪਰਟ ਮਿਸਟਰ ਬਲਜਿੰਦਰ ਸਿੰਘ ਸਹਿਗਲ ਦੀ ਜ਼ੁਬਾਨੀ।
ਮੁਕੇਰੀਆਂ।
ਮੁਕੇਰੀਆਂ ਤੋਂ ਆਏ।
ਮੁਕੇਰੀਆਂ ਤੋਂ ਹੀ ਆਏ ਹੋ ਤੇ ਤੁਸੀਂ ਇਕੱਲੇ ਕੀ ਸੋਚ ਕੇ ਅਪਲਾਈ ਕੀਤਾ ਮੈਮ?
ਇਹ ਸਾਰੀ ਸਪੀਚ ਹਸਬੈਂਡ ਦੇਣਗੇ ਇਹਨਾਂ ਨੇ ਕਹਿ।
ਅੱਛਾ ਜੀ।
ਇਕੱਲੇ ਸਰ ਸਾਨੂੰ ਬਜਟ ਦੀ ਪ੍ਰੋਬਲਮ ਸੀ ਥੋੜ੍ਹੀ, ਪਹਿਲਾਂ ਸੋਚ ਤਾਂ ਸੀਗੀ ਸਾਡੀ ਯੂਕੇ ਦੀ ਤੇ ਉਹ ਥੋੜ੍ਹੀ ਬਜਟ ਦੀ ਪ੍ਰੋਬਲਮ ਕਰਕੇ ਫਿਰ ਆਪਾਂ Cyprus ਅਪਲਾਈ ਕਰ ਲਿਆ।
ਠੀਕ ਹੈ ਜੀ।
ਹਾਂਜੀ, ਥੋੜ੍ਹਾ ਪੈਕੇਜ ਸਹੀ ਲੱਗਾ, ਥੋੜ੍ਹਾ ਬਜਟ ਦੇ ਵਿੱਚ ਲੱਗਾ, ਇਸ ਕਰਕੇ ਆਪਾਂ ਅਪਲਾਈ ਕਰ ਲਿਆ।
ਚਲੋ, ਕੋਈ ਗਿਆ ਹੋਇਆ ਤੁਹਾਡੇ ਨੋਨ, ਕੋਈ ਫਰੈਂਡ, ਕੋਈ ਰਿਲੇਟਿਵ?
ਨਹੀਂ, Cyprus ਨਹੀਂ ਸਰ ਸਾਡਾ ਕੋਈ ਹੈਗਾ, ਇਹਨਾਂ ਦਾ ਬ੍ਰਦਰ ਆ, ਇਹਨਾਂ ਦੀ ਮਾਸੀ ਦਾ ਮੁੰਡਾ ਉੱਥੇ, ਪਰ ਉਹ ਵਰਕ ਪਰਮਿਟ ਤੇ ਆ।
ਕੋਈ ਨਹੀਂ ਹੈ, ਉਹ ਵਰਕ ਪਰਮਿਟ ਤੇ ਹੈ।
ਉਹ ਸਟੱਡੀ ਬੇਸ ਤੇ ਨੇ, ਹਾਂਜੀ।
ਲੇਕਿਨ ਵਰਕ ਪਰਮਿਟ ਤੇ ਦੇਖੋ, ਮੈਂ ਪਹਿਲੇ ਆਪ ਖੁਦ ਹੀ ਤੁਹਾਨੂੰ ਇਨਫੋਰਮੇਸ਼ਨ ਦੇ ਦਿੰਦਾ। ਵਰਕ ਪਰਮਿਟ ਤੇ Cyprus ਦੇ ਵਿੱਚ ਜਿੰਨੇ ਬੱਚੇ ਮੈਨੂੰ ਉੱਥੇ ਮਿਲੇ, ਸਭ ਬੱਚੇ ਦਾ ਕਹਿਣਾ ਸੀ ਸਰ ਕਿ ਜਿਹੜੇ ਵਰਕ ਪਰਮਿਟ ਤੇ ਸੈਲਰੀ ਹੈ ਉਹ ਬਹੁਤ ਘੱਟ ਹੈ, ਕਿਉਂਕਿ ਉੱਥੇ EMPLOYER ਤੁਹਾਨੂੰ ਬਾਉਂਡ ਕਰ ਲੈਂਦਾ ਹੈ, 400 ਤੋਂ ਲੈ ਕੇ 500 ਯੂਰੋ ਤੋਂ ਜ਼ਿਆਦਾ ਤੁਹਾਡੀ ਇਨਕਮ ਨਹੀਂ ਹੈ, ਤੁਹਾਡਾ ਪਾਸਪੋਰਟ ਉਹ ਹੋਲਡ ਕਰ ਲੈਂਦੇ ਆ। ਉਹ ਹਰ ਇੱਕ ਬੱਚੇ ਦਾ ਕਹਿਣਾ ਸੀ ਕਿ ਸਰ ਅਸੀਂ ਖੁਦ ਕਹਿ ਚਾਹੁੰਦੇ ਹਾਂ ਕਿ ਜਿੰਨੇ ਵੀ ਬੱਚੇ Cyprus ਆਣ ਉਹ ਸਟੱਡੀ ਵੀਜ਼ੇ ਤੇ ਆਣ। ਤੇ ਮੈਂ ਹੁਣ ਤੁਸੀਂ ਆਪਣਾ ਐਕਸਪੀਰੀਅੰਸ ਦਿਓ।
ਸਾਨੂੰ ਵੀ ਸਰ ਉਹਨੇ ਇਹੀ ਕਿਹਾ ਸੀਗਾ ਕਿ ਤੁਸੀਂ ਵਰਕ ਪਰਮਿਟ ਤੇ ਨਹੀਂ ਆਉਣਾ, ਸਟੱਡੀ ਵੀਜ਼ਾ ਲੈ ਕੇ ਆਇਓ।
ਜੀ।
ਬਾਕੀ ਸਰ ਡੀਲ ਬਹੁਤ ਵਧੀਆ ਕਰਦੇ ਆ।
ਸਾਨੂੰ ਵੀ ਉਸ ਬੰਦੇ ਨੇ ਇਹੀ ਗਾਈਡ ਕੀਤਾ।
ਸੋ ਦੇਖੋ, ਇਹ ਚੀਜ਼ ਮੇਰੀ ਇੱਕ ਇੱਕ ਵਰਡਿੰਗ, ਇੱਕ ਇੱਕ ਵਰਡ ਮੇਰਾ ਸੱਚ ਹੈ ਕਿ ਮੈਂ ਬੱਚੇ ਦਾ ਫੀਡਬੈਕ ਲੈਣ ਤੋਂ ਪਹਿਲੇ ਖੁਦ ਦੱਸਿਆ ਕਿ ਮੈਨੂੰ ਫੀਡਬੈਕ ਉੱਥੇ ਬੱਚਿਆਂ ਦਾ ਇਹ ਮਿਲਿਆ, because of ਕਿ ਮੈਂ 2 4 5 7 ਬੱਚਿਆਂ ਨੂੰ ਨਹੀਂ ਮਿਲਿਆ, ਮੋਰ ਦੈਨ 300 ਬੱਚਿਆਂ ਨੂੰ ਮੈਂ ਉੱਥੇ ਮੀਟ ਕੀਤਾ ਕਿ ਬਹੁਤ ਸਾਰੇ ਕੰਸਲਟੈਂਟ ਜਾਂਦੇ ਨੇ ਵੱਖਰੀ ਵੱਖਰੀ, ਕੋਈ ਯੂਕੇ ਜਾ ਰਿਹਾ, ਕੋਈ ਆਸਟ੍ਰੇਲੀਆ ਜਾ ਰਿਹਾ, ਕੋਈ ਕੈਨੇਡਾ ਜਾ ਰਿਹਾ, ਕੋਈ ਯੂਐਸ ਜਾ ਰਿਹਾ, ਕੋਈ Cyprus, ਸਿੰਗਾਪੁਰ ਜਾਂਦਾ ਹੈ। ਲੇਕਿਨ ਉਹ ਜਾ ਕੇ ਕਰਦੇ ਕੀ ਨੇ ਕਿ ਉੱਥੇ ਜਾ ਕੇ ਆਪਣਾ ਘੁੰਮ ਕੇ ਕਾਲਜ ਯੂਨੀਵਰਸਿਟੀਜ਼ ਨੂੰ ਮੀਟ ਕਰਕੇ ਆਉਂਦੇ ਆ। ਲੇਕਿਨ ਅਸੀਂ ਐਕਸਟਰਾ ਕੀ ਕੀਤਾ? ਅਸੀਂ ਇੱਕ ਨਵਾਂ ਚੀਜ਼ ਕੀਤੀ ਹੈ ਕਿ ਉੱਥੇ ਜਾ ਕੇ ਕਾਲਜ ਦੇ ਨਾਲ ਨਾਲ ਮਾਰਕੀਟ ਵਿੱਚ ਜਾ ਕੇ ਬੱਚਿਆਂ ਨੂੰ ਮਿਲੇ, ਬੱਚਿਆਂ ਦਾ ਫੀਡਬੈਕ ਲਿਆ। ਸੋ ਇਹੀ ਰੀਜ਼ਨ ਹੈ ਕਿ ਜਿਹੜੇ ਅਸੀਂ ਵੀਡੀਓਜ਼ ਦਿਖਾ ਰਹੇ ਹਾਂ ਕਿ ਉੱਥੇ ਜਾ ਕੇ, ਜ਼ਰੂਰੀ ਨਹੀਂ ਹੈ ਕਿ ਉਹ ਸਾਰੇ ਬੱਚੇ ਸਾਡੀ ਕੰਪਨੀ ਦੇ ਥਰੂ ਗਏ ਹੈ, ਹੋਰ ਕੰਪਨੀ ਦੇ ਥਰੂ ਵੀ ਗਏ ਨੇ, ਲੇਕਿਨ ਉਹਨਾਂ ਨੇ ਇਹੀ ਕਿਹਾ ਕਿ ਅਸੀਂ ਆ ਕੇ ਗਲਤੀ ਕੀਤੀ ਕਿਸੇ ਹੋਰ ਕੰਸਲਟੈਂਟ ਤੋਂ। ਅਸੀਂ ਹਰ ਇੱਕ ਬੱਚੇ ਨੂੰ ਕਹਿ ਰਹੇ ਹਾਂ ਕਿ ਅਗਰ ਇੰਡੀਆ ਤੋਂ ਜਿਹੜਾ ਵੀ ਸਾਨੂੰ ਪੁੱਛਦਾ ਕਿ ਅਸੀਂ ਇਸ ਕੰਪਨੀ ਤੋਂ ਆਏ ਹਾਂ, ਲੇਕਿਨ ਤੁਸੀਂ ਇਹ ਗਲਤੀ ਨਾ ਕਰਨਾ, because of ਕਿ ਮੇਰੀ ਕਲਾਸ ਦੇ ਵਿੱਚ ਜਿਹੜੇ ਹੋਰ ਬੱਚੇ ਆਏ ਨੇ, ਮੇਰੇ ਕਾਲਜ ਦੇ ਵਿੱਚ ਜਿਹੜੇ ਹੋਰ ਬੱਚੇ ਆਏ ਨੇ, ਉਹ ਸਾਈ ਓਵਰਸੀਜ਼ ਦੇ ਥਰੂ ਆਏ ਨੇ ਤੇ ਉਹ ਦੇ ਕੇ ਆਏ ਨੇ 5.5 ਤੋਂ 6 ਲੱਖ, ਅਸੀਂ ਦੇ ਕੇ ਆਏ ਹਾਂ 8 ਤੋਂ 8.5 ਲੱਖ ਰੁਪਈਆ। ਸੋ ਹੁਣ ਡਿਸੀਜਨ ਤੁਸੀਂ ਲੈਣਾ ਕਿ ਕਿਹੜੀ ਕੰਪਨੀ ਕੋਲ ਤੁਹਾਨੂੰ ਅਪਲਾਈ ਕਰਨ ਦਾ ਬੈਨੀਫਿਟ ਹੈ। ਔਰ ਮੈਂ ਤੁਹਾਨੂੰ ਇੱਕ ਗਰੰਟੀ ਨਾਲ ਕਹਿ ਸਕਦਾ ਕਿ ਅਗਰ Cyprus ਵਿੱਚ ਕੋਈ ਵੀ ਬੱਚਾ ਤੁਹਾਡਾ ਨੋਨ ਹੈ ਤੇ ਅਗਰ ਤੁਸੀਂ ਉਹ ਤੋਂ ਕ੍ਰਾਸ ਵੈਰੀਫਾਈ ਕਰੋਗੇ ਤੇ ਹਰ ਬੱਚਾ ਇਹੀ ਕਹੇਗਾ ਕਿ ਸਾਈ ਓਵਰਸੀਜ਼ ਦੇ ਥਰੂ ਅਪਲਾਈ ਕਰੋ।
ਜਿੱਥੇ ਬਾਕੀ ਏਜੰਟ Cyprus ਦਾ ਪੈਕੇਜ ਦੇ ਰਹੇ ਨੇ 8 ਤੋਂ 10 ਲੱਖ ਵਿੱਚ, ਉੱਥੇ Sai Overseas Cyprus ਦਾ ਪੈਕੇਜ ਦੇ ਰਿਹਾ ਹੈ ਸਿਰਫ 6 ਲੱਖ ਵਿੱਚ। ਹੁਣ ਫੈਸਲਾ ਤੁਹਾਡਾ ਹੈ, ਤੁਸੀਂ ਕਿਸ ਨੂੰ ਚੁਣਨਾ ਹੈ।